ਇਹ ਕੀ ਗਿਣਾਉਣਗੇ? ਇਹ ਗਿਣਾਉਣਗੇ ਸਾਡੀ ਵਾਰੀ ਆ ਲੈਣ ਦਿਓ, ਸਾਡੀ ਵਾਰੀ ਆ ਲੈਣ ਦਿਓ। ਕੋਈ ਡਾਇਨਾਸੌਰ ਤੇ ਚੜ੍ਹਿਆ ਫਿਰਦਾ, ਕੋਈ ਕਿਸੇ ਦੇ ਪਤਾ ਨਹੀਂ ਕੀ ਕਿਹੜਿਆਂ ਕੰਮਾਂ 'ਚ ਪੈ ਗਏ ਯਾਰ, ਕਿੱਧਰ ਨੂੰ ਪੰਜਾਬ ਨੂੰ ਲੈ ਗਏ। ਸੋ ਇਹਨਾਂ ਦਾ ਕੋਈ ਏਜੰਡਾ ਨਹੀਂ, ਕੋਈ ਇਹਨਾਂ ਕੋਲੇ ਰੋਡ ਮੈਪ ਨਹੀਂ, ਕੋਈ ਵਿਜ਼ਨ ਨਹੀਂ। ਬਸ ਇਹ ਤਾਂ ਕਹਿੰਦੇ 2027 ਸਾਡੀ ਵਾਰੀ ਆਊਗੀ ਤੇ ਉਹ ਵਾਰੀ ਸਾਡੀ ਹੋਊਗੀ, ਅਸੀਂ ਫਿਰ ਉਹ ਵਾਰੀ 'ਚ ਲੁੱਟਾਂਗੇ। ਤੇ ਇਹ ਤਾਂ ਇਹਨਾਂ ਕੋਲ ਤਾਂ ਲੁੱਟ ਤੋਂ ਬਿਨਾਂ ਹੋਰ ਕੋਈ ਹੈ ਹੀ ਨਹੀਂ। ਇਹ ਤੋਂ ਪਹਿਲਾਂ ਕੀ ਕੀਤਾ? ਜਦ ਤਾਂ ਹੋਵੇ ਨਾ ਵੀ ਨਵਿਆਂ ਦੀ ਵਾਰੀ ਆਊਗੀ, ਵੀ ਕਮਾਲ ਕਰ ਦੇਣਗੇ। ਕੌਣ ਨੇ ਨਵੇਂ? ਆ ਕੀ ਕਹਿੰਦਾ ਸੀ ਕੱਲ੍ਹ ਸੁਖਬੀਰ ਬਾਦਲ ਉੱਥੇ ਮੁਕਤਸਰ ਮਾਘੀ ਤੇ ਕੋਈ ਕਰਨਗੇ ਮੇਰੇ ਖਿਆਲ ਕਾਨਫਰੰਸ, ਆਖਰੀ ਉਹ ਹੋਊਗੀ ਅਕਾਲੀ ਦਲ ਦੀ ਬਸ। ਉਹ ਆਪ ਹੀ ਕਿਹਾ ਉਹਨੇ, ਕਹਿੰਦਾ ਆਖਰੀ ਹੈ ਬਸ, ਇਹ ਤੋਂ ਬਾਅਦ ਹੋਣੀ ਨਹੀਂ, ਕਿਉਂਕਿ ਅਗਲੇ ਸਾਲ ਕੋਡ ਲੱਗਿਆ ਹੋਣਾ, ਅਗਲੇ ਸਾਲ ਕੋਡ ਲੱਗਿਆ ਹੋਣਾ, ਉਦੋਂ ਅੱਗੇ ਕੋਡ ਲੱਗਿਆ ਹੋਣਾ, ਬਸ ਇਹਨਾਂ ਦਾ ਖਤਮ ਹੈ ਕੰਮ, ਨਿਬੜ ਗਿਆ ਕੰਮ, ਹਨਾ। ਤੇ ਉਹਨੂੰ ਕਹਿੰਦੇ, ਕਿਸੇ ਬਜ਼ੁਰਗ ਨੇ ਕਹਿਤਾ, ਕਹਿੰਦਾ ਠੰਡ ਹੁੰਦੀ ਹੈ ਜੀ, 2 ਵਜੇ ਤੱਕ ਕਾਨਫਰੰਸ ਖਤਮ ਕਰ ਲਿਓ। ਸੁਖਬੀਰ ਬਾਦਲ ਦੇ ਮੂੰਹੋਂ ਸੱਚ ਨਿਕਲ ਗਿਆ, ਕਈ ਵਾਰ ਕੁਦਰਤ ਕਢਾ ਲੈਂਦੀ। ਉਹ ਕਹਿੰਦਾ ਮੈਨੂੰ ਲੱਗਦਾ 12:30, 1 ਹੀ ਵੱਜੂਗਾ ਜੀ, ਕਿਉਂਕਿ ਬੋਲਣ ਵਾਲੇ ਤਾਂ ਸਾਰੇ ਛੱਡ ਗਏ ਮੈਨੂੰ ਜੀ। ਕਹਿੰਦਾ ਇਕੱਲਾ ਮੈਂ ਹੀ ਹਾਂ। ਉਹ ਕਹਿੰਦਾ ਪੁੱਤ ਫਿਰ ਘਰੇ ਹੀ ਕਰ ਲੈਂਦੇ ਆ, ਉੱਥੇ ਜਾਣ ਦੀ ਕੀ ਲੋੜ ਹੈ ਏਡੀ ਦੂਰ। ਆਹ ਇਹਨਾਂ ਦੇ ਹਾਲਾਤ ਹੋਏ ਪਏ ਨੇ ਜੀ, ਆਹ ਇਹਨਾਂ ਦੇ ਹਾਲਾਤ ਹੋਏ ਪਏ ਨੇ। ਇਹ ਮੈਂ ਕੀਤੇ ਆ, ਆਪਦੀਆਂ ਕਰਤੂਤਾਂ ਨਾਲ ਹੋਏ ਨੇ। 328 ਸਰੂਪਾਂ ਦੀ ਗੱਲ ਕਰ ਲਓ, ਉਹ ਚੋਂ ਭੱਜਦੇ ਆ ਜੀ ਇਹ। ਮਤਲਬ ਸਮਝਦੇ ਹੀ ਕੱਖ ਨਹੀਂ ਯਾਰ ਕਿਸੇ ਚੀਜ਼ ਨੂੰ। ਐਂ ਸਮਝਦੇ ਆ ਪਤਾ ਨਹੀਂ ਅਸੀਂ ਤਾਂ ਮਤਲਬ ਮੁੱਠੀ 'ਚ ਹੀ ਲੈ ਲਿਆ ਸਾਰਾ ਕੁਝ। ਐਦਾਂ ਥੋੜੀ ਹੁੰਦਾ ਹੈ। ਕੁਝ ਡਰੋ ਯਾਰ, ਕੁਝ ਡਰੋ, ਰੱਬ ਦਾ ਖੌਫ ਹੁੰਦਾ ਕੋਈ। ਦੇਖੋ ਜੀ, ਜੀ ਜੀ ਜੀ। ਤੋ ਇਹ ਮਿਲਣਗੇ ਜੀ ਇਹਨਾਂ ਨੂੰ, ਦੇਖੋ ਜੋ ਜੋ ਕਰਨਗੇ ਸੋ ਭਰਨਗੇ। ਜੋ ਇਹਨਾਂ ਨੇ ਕੀਤੀਆਂ, ਜੋ ਇਹਨਾਂ ਨੇ ਗੁਨਾਹ, ਦੇਖੋ ਮਾਫੀਆਂ ਕਹਿੰਦੇ ਆ, ਮਾਫੀ ਦੇਖੋ, ਭੁੱਲ ਦੀ ਮਾਫੀ ਹੋ ਸਕਦੀ ਹੈ, ਗੁਨਾਹ ਦੀ ਮਾਫੀ ਥੋੜੀ ਹੁੰਦੀ। ਗੁਨਾਹ ਦੀ ਤਾਂ ਸਜ਼ਾ ਹੁੰਦੀ ਹੈ, ਸਜ਼ਾ ਹੁੰਦੀ ਹੈ। ਸੋ ਇਹ ਸ਼ਰੇਆਮ ਲੋਕਾਂ ਨੂੰ ਪਤਾ ਲੱਗੀ ਜਾਂਦਾ ਯਾਰ, ਇਹ ਧਰਮ ਨੂੰ ਵਰਤੀ ਜਾਂਦੇ ਆ ਯਾਰ, ਧਰਮ ਨੂੰ ਅੱਗੇ ਮੂਹਰੇ ਕਰੀ ਜਾਂਦੇ। ਐਡਾ ਕਿਹੜਾ ਕੀ ਬਦਲ ਗਿਆ ਜੀ ਉਹਨਾਂ ਚ? ਹੁਣ ਤਾਂ ਹੈਗੇ ਸੀ ਅਜੇ 10 ਸਾਲ ਪਹਿਲਾਂ, 5 ਸਾਲ ਪਹਿਲਾਂ ਇਹੀ ਸੀ, 6 ਸਾਲ ਪਹਿਲਾਂ, ਹੈਨਾ? ਉਹੀ ਉਹੀ ਹੁਣ ਨੇ, ਉਹੀ ਉਹੀ ਰੋਜੀ ਬੰਟੀ ਨੋਨੀ ਟੋਨੀ ਮੋਨੀ ਉਹੀ ਨੇ। ਕੀ ਬਦਲ ਗਿਆ? ਛੱਡ ਕੇ ਹੀ ਗਏ ਆ, ਇਹਨਾਂ ਚ ਆਇਆ ਤਾਂ ਕੋਈ ਹੈ ਨਹੀਂ। ਉਹ ਕਾਂਗਰਸ ਵਾਲੇ ਵੀ ਉਹੀ ਨੇ, ਉਹ ਵੀ ਆਪਸ ਚ ਲੜੀ ਜਾਂਦੇ ਨੇ, ਮੈਂ ਬਣੂੰਗਾ, ਮੈਂ ਬਣੂੰਗਾ, ਮੈਂ ਬਣੂੰਗਾ। ਸੋ ਕੋਈ ਗੱਲ ਨਹੀਂ, ਕਰੀ ਜਾਣ ਦਿਓ ਉਹਨਾਂ ਨੂੰ ਆਪਣਾ ਕੰਮ, ਆਪਾਂ ਆਪਣਾ ਕੰਮ ਕਰੀਏ। ਆਪਾਂ ਇਹ ਕੋਈ ਕਹਿੰਦਾ ਮੈਂ ਬਣੂੰਗਾ, ਮੈਂ ਬਣੂੰਗਾ, ਮੈਂ ਬਣੂੰਗਾ, ਅਸੀਂ ਕਹਿੰਦੇ ਹਾਂ ਅਸੀਂ ਪੰਜਾਬ ਬਣਾਵਾਂਗੇ, ਅਸੀਂ ਬਣਾਵਾਂਗੇ, ਅਸੀਂ ਬਣਾਵਾਂਗੇ, ਪੰਜਾਬ ਬਣਾਉਣਾ ਆਪਾਂ। ਇਹ ਕੀ ਗਿਣਾਉਣਗੇ? ਇਹ ਗਿਣਾਉਣਗੇ ਸਾਡੀ ਵਾਰੀ ਆ ਲੈਣ ਦਿਓ, ਸਾਡੀ ਵਾਰੀ ਆ ਲੈਣ ਦਿਓ। ਕੋਈ ਡਾਇਨਾਸੌਰ ਤੇ ਚੜ੍ਹਿਆ ਫਿਰਦਾ, ਕੋਈ ਕਿਸੇ ਦੇ ਪਤਾ ਨਹੀਂ ਕੀ ਕਿਹੜਿਆਂ ਕੰਮਾਂ 'ਚ ਪੈ ਗਏ ਯਾਰ, ਕਿੱਧਰ ਨੂੰ ਪੰਜਾਬ ਨੂੰ ਲੈ ਗਏ। ਸੋ ਇਹਨਾਂ ਦਾ ਕੋਈ ਏਜੰਡਾ ਨਹੀਂ, ਕੋਈ ਇਹਨਾਂ ਕੋਲੇ ਰੋਡ ਮੈਪ ਨਹੀਂ, ਕੋਈ ਵਿਜ਼ਨ ਨਹੀਂ। ਬਸ ਇਹ ਤਾਂ ਕਹਿੰਦੇ 2027 ਸਾਡੀ ਵਾਰੀ ਆਊਗੀ ਤੇ ਉਹ ਵਾਰੀ ਸਾਡੀ ਹੋਊਗੀ, ਅਸੀਂ ਫਿਰ ਉਹ ਵਾਰੀ 'ਚ ਲੁੱਟਾਂਗੇ। ਤੇ ਇਹ ਤਾਂ ਇਹਨਾਂ ਕੋਲ ਤਾਂ ਲੁੱਟ ਤੋਂ ਬਿਨਾਂ ਹੋਰ ਕੋਈ ਹੈ ਹੀ ਨਹੀਂ। ਇਹ ਤੋਂ ਪਹਿਲਾਂ ਕੀ ਕੀਤਾ? ਜਦ ਤਾਂ ਹੋਵੇ ਨਾ ਵੀ ਨਵਿਆਂ ਦੀ ਵਾਰੀ ਆਊਗੀ, ਵੀ ਕਮਾਲ ਕਰ ਦੇਣਗੇ। ਕੌਣ ਨੇ ਨਵੇਂ? ਆ ਕੀ ਕਹਿੰਦਾ ਸੀ ਕੱਲ੍ਹ ਸੁਖਬੀਰ ਬਾਦਲ ਉੱਥੇ ਮੁਕਤਸਰ ਮਾਘੀ ਤੇ ਕੋਈ ਕਰਨਗੇ ਮੇਰੇ ਖਿਆਲ ਕਾਨਫਰੰਸ, ਆਖਰੀ ਉਹ ਹੋਊਗੀ ਅਕਾਲੀ ਦਲ ਦੀ ਬਸ। ਉਹ ਆਪ ਹੀ ਕਿਹਾ ਉਹਨੇ, ਕਹਿੰਦਾ ਆਖਰੀ ਹੈ ਬਸ, ਇਹ ਤੋਂ ਬਾਅਦ ਹੋਣੀ ਨਹੀਂ, ਕਿਉਂਕਿ ਅਗਲੇ ਸਾਲ ਕੋਹੜ ਲੱਗਿਆ ਹੋਣਾ, ਅਗਲੇ ਸਾਲ ਕੋਹੜ ਲੱਗਿਆ ਹੋਣਾ, ਉਦੋਂ ਅੱਗੇ ਕੋਹੜ ਲੱਗਿਆ ਹੋਣਾ, ਬਸ ਇਹਨਾਂ ਦਾ ਖਤਮ ਹੈ ਕੰਮ, ਨਿਬੜ ਗਿਆ ਕੰਮ, ਹਨਾ। ਤੇ ਉਹਨੂੰ ਕਹਿੰਦੇ, ਕਿਸੇ ਬਜ਼ੁਰਗ ਨੇ ਕਹਿਤਾ, ਕਹਿੰਦਾ ਠੰਡ ਹੁੰਦੀ ਹੈ ਜੀ, 2 ਵਜੇ ਤੱਕ ਕਾਨਫਰੰਸ ਖਤਮ ਕਰ ਲਿਓ। ਸੁਖਬੀਰ ਬਾਦਲ ਦੇ ਮੂੰਹੋਂ ਸੱਚ ਨਿਕਲ ਕੇ, ਕਈ ਵਾਰ ਕੁਦਰਤ ਕਢਾ ਲੈਂਦੀ। ਉਹ ਕਹਿੰਦਾ, ਮੈਨੂੰ ਲੱਗਦਾ 12:30, 1 ਹੀ ਵੱਜੂਗਾ ਜੀ, ਕਿਉਂਕਿ ਬੋਲਣ ਵਾਲੇ ਤਾਂ ਸਾਰੇ ਛੱਡ ਗਏ ਮੈਨੂੰ ਜੀ। ਕਹਿੰਦਾ ਕੱਲਾ ਮੈਂ ਹੀ। ਉਹ ਕਹਿੰਦਾ ਪੁੱਤ ਫਿਰ ਘਰੇ ਹੀ ਕਰ ਲੈਂਦੇ ਆ, ਉੱਥੇ ਜਾਣ ਦੀ ਕੀ ਲੋੜ ਹੈ ਏਡੀ ਦੂਰ। ਆਹ ਇਹਨਾਂ ਦੇ ਹਾਲਾਤ ਹੋਏ ਪਏ ਨੇ ਜੀ, ਆਹ ਇਹਨਾਂ ਦੇ ਹਾਲਾਤ ਹੋਏ ਪਏ ਨੇ। ਇਹ ਮੈਂ ਕੀਤੇ ਆ, ਆਪਦੀਆਂ ਕਰਤੂਤਾਂ ਨਾਲ ਹੋਏ ਨੇ। 328 ਸਰੂਪਾਂ ਦੀ ਗੱਲ ਕਰ ਲਓ, ਉਹ ਚੋਂ ਭੱਜਦੇ ਆ ਜੀ। ਮਤਲਬ ਸਮਝਦੇ ਹੀ ਕੱਖ ਨਹੀਂ ਯਾਰ ਕਿਸੇ ਚੀਜ਼ ਨੂੰ। ਐਂ ਸਮਝਦੇ ਆ ਪਤਾ ਨਹੀਂ ਅਸੀਂ ਤਾਂ ਮਤਲਬ ਮੁੱਠੀ 'ਚ ਹੀ ਲੈ ਲਿਆ ਸਾਰਾ ਕੁਝ। ਐਦਾਂ ਥੋੜੀ ਹੁੰਦਾ ਹੈ। ਕੁਝ ਡਰੋ ਯਾਰ, ਕੁਝ ਡਰੋ, ਰੱਬ ਦਾ ਖੌਫ ਹੁੰਦਾ ਕੋਈ। ਦੇਖੋ ਜੀ, ਜੀ ਜੀ ਜੀ। ਤੋ ਇਹ ਮਿਲਣਗੇ ਜੀ ਇਹਨਾਂ ਨੂੰ, ਦੇਖੋ ਜੋ ਜੋ ਕਰਨਗੇ ਸੋ ਭਰਨਗੇ। ਜੋ ਇਹਨਾਂ ਨੇ ਕੀਤੀਆਂ, ਜੋ ਇਹਨਾਂ ਨੇ ਗੁਨਾਹ, ਦੇਖੋ ਮਾਫੀਆਂ ਕਹਿੰਦੇ ਆ, ਮਾਫੀ ਦੇਖੋ, ਭੁੱਲ ਦੀ ਮਾਫੀ ਹੋ ਸਕਦੀ ਹੈ, ਗੁਨਾਹ ਦੀ ਮਾਫੀ ਥੋੜੀ ਹੁੰਦੀ। ਗੁਨਾਹ ਦੀ ਤਾਂ ਸਜ਼ਾ ਹੁੰਦੀ ਹੈ, ਸਜ਼ਾ ਹੁੰਦੀ ਹੈ। ਸੋ ਇਹ ਸ਼ਰੇਆਮ ਲੋਕਾਂ ਨੂੰ ਪਤਾ ਲੱਗੀ ਜਾਂਦਾ ਯਾਰ, ਇਹ ਧਰਮ ਨੂੰ ਵਰਤੀ ਜਾਂਦੇ ਆ ਯਾਰ, ਧਰਮ ਨੂੰ ਅੱਗੇ ਮੂਹਰੇ ਕਰੀ ਜਾਂਦੇ। ਐਡਾ ਕਿਹੜਾ ਕੀ ਬਦਲ ਗਿਆ ਜੀ ਉਹਨਾਂ ਚ? ਹੁਣ ਤਾਂ ਹੈਗੇ ਸੀ ਅਜੇ 10 ਸਾਲ ਪਹਿਲਾਂ, 5 ਸਾਲ ਪਹਿਲਾਂ ਇਹੀ ਸੀ, 6 ਸਾਲ ਪਹਿਲਾਂ, ਹੈਨਾ? ਉਹੀ ਉਹੀ ਹੁਣ ਨੇ, ਉਹੀ ਉਹੀ ਰੋਜੀ, ਬੰਟੀ, ਨੋਨੀ, ਟੋਨੀ, ਮੋਨੀ ਉਹੀ ਨੇ। ਕੀ ਬਦਲ ਗਿਆ? ਛੱਡ ਕੇ ਹੀ ਗਏ ਆ, ਇਹਨਾਂ ਚ ਆਇਆ ਤਾਂ ਕੋਈ ਹੈ ਨਹੀਂ। ਉਹ ਕਾਂਗਰਸ ਵਾਲੇ ਵੀ ਉਹੀ ਨੇ, ਉਹ ਵੀ ਆਪਸ ਚ ਲੜੀ ਜਾਂਦੇ ਨੇ, ਮੈਂ ਬਣੂੰਗਾ, ਮੈਂ ਬਣੂੰਗਾ, ਮੈਂ ਬਣੂੰਗਾ। ਸੋ ਕੋਈ ਗੱਲ ਨਹੀਂ, ਕਰੀ ਜਾਣ ਦਿਓ ਉਹਨਾਂ ਨੂੰ ਆਪਣਾ ਕੰਮ, ਆਪਾਂ ਆਪਣਾ ਕੰਮ ਕਰੀਏ। ਆਪਾਂ ਇਹ ਕੋਈ ਕਹਿੰਦਾ ਮੈਂ ਬਣੂੰਗਾ, ਮੈਂ ਬਣੂੰਗਾ, ਮੈਂ ਬਣੂੰਗਾ, ਅਸੀਂ ਕਹਿੰਦੇ ਹਾਂ ਅਸੀਂ ਪੰਜਾਬ ਬਣਾਵਾਂਗੇ, ਅਸੀਂ ਬਣਾਵਾਂਗੇ, ਅਸੀਂ ਬਣਾਵਾਂਗੇ, ਪੰਜਾਬ ਬਣਾਉਣਾ ਆਪਾਂ।